ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਇੱਕ ਵਾਰ ਫਿਰ ਤੋਂ ਮੇਰੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਕਿ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗਦੀ ਹੋਊਗੀ। ਤੇ ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ। ਤੁਹਾਨੂੰ ਪਤਾ ਹੀ ਹੁਣ ਜਿਹੜੀ ਧੁੰਦ ਆ ਵੱਧਦੀ ਜਾ ਰਹੀ ਹੈ। ਇੰਨੀ ਠੰਡ 'ਚ ਆਪਾਂ ਚੱਲੇ ਸੀਗੇ ਕੱਲ੍ਹ ਇੱਕ ਜ਼ਰੂਰੀ ਕੰਮ, ਤੇ ਮੌਸਮ ਤਾਂ ਵੈਸੇ ਸੋਹਣਾ ਲੱਗਦਾ ਪਰ ਠੰਡ ਬਹੁਤ ਜ਼ਿਆਦਾ ਵਾ। ਕੱਲ੍ਹ ਦੀ ਧੁੰਦ ਹਾਲੇ ਤੱਕ ਵੀ ਨਹੀਂ ਉਤਰੀ ਤੇ ਸੂਰਜ ਦਿਸਿਆ ਹੀ ਨਹੀਂ। ਕੱਪੜੇ ਸਾਰੇ ਧੋਣ ਵਾਲੇ ਪਏ ਆ, ਜਿਹੜੇ ਧੋਤੇ ਹੋਏ ਆ ਉਹ ਸੁੱਕੇ ਨਹੀਂ। ਤੁਹਾਨੂੰ ਪਤਾ ਹਰੇਕ ਸਰਦੀਆਂ 'ਚ ਇਹੀ ਕੰਮ ਹੀ ਹੁੰਦਾ, ਜੇ ਧੋਤੇ ਤਾਂ ਸੁੱਕੇ, ਸੁੱਕਦੇ ਨਹੀਂ ਕੱਪੜੇ। ਤੇ ਹੁਣ ਆਪਾਂ ਕਰਨੀ ਆ ਨਹਿਰ ਕ੍ਰੋਸ। ਵੈਸੇ ਵੀ ਨਹਿਰ ਕੋਲ ਜਾ ਕੇ ਕੁਛ ਜ਼ਿਆਦਾ ਹੀ ਠੰਡ ਲੱਗਦੀ ਹੁੰਦੀ ਹੈ। ਤੇ ਇਸ ਤੋਂ ਬਾਅਦ ਆਪਾਂ ਜਾਣਾ ਥੋੜ੍ਹਾ ਜਿਹਾ ਬਾਜ਼ਾਰ, ਥੋੜ੍ਹਾ ਕੰਮ ਸੀਗਾ। ਇੰਦੂ ਉਹਨਾਂ ਨੂੰ ਗਲਵਸ ਲਿਆ ਕੇ ਦੇਣੇ ਸੀ ਸਕੂਲ ਪਾਉਣ, ਕਿਉਂਕਿ ਠੰਡ ਹੁੰਦੀ ਆ। ਜੁੜੇ ਰਹੋ ਸਾਡੀ ਵੀਡੀਓ ਦੇ ਨਾਲ, ਵੀਡੀਓ ਛੋਟੀ ਜਿਹੀ ਹੋਊਗੀ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਨੂੰ ਜੇ ਸ਼ੇਅਰ ਵੀ ਕਰ ਦਿਆ ਕਰੋ, ਤੇ ਚੰਗੀ ਲੱਗੇ ਤਾਂ ਕਮੈਂਟ ਵੀ ਕਰ ਦਿਆ ਕਰੋ। ਤੁਹਾਨੂੰ ਇੱਥੇ ਇੱਕ ਬਾਂਦਰ ਦਿਖਾਉਂਦੇ ਆ, ਇੱਥੇ ਬਾਂਦਰ ਬੈਠਾ, ਉਹ ਬੈਠਾ ਦੇਖਦਾ ਸੀਗਾ ਵੀ ਕਿੱਧਰ ਨੂੰ ਚੱਲੇ ਨੇਗੇ। ਇਸ ਤੋਂ ਬਾਅਦ ਆਪਾਂ ਆਪਣਾ ਜ਼ਰੂਰੀ ਕੰਮ ਨਿਪਟਾ ਕੇ ਫਿਰ ਚੱਲਾਂਗੇ ਆਪਾਂ ਥੋੜ੍ਹਾ ਬਾਜ਼ਾਰ 'ਚ, ਇੱਕ ਦੋ ਚੀਜ਼ਾਂ ਲੈਣੀਆਂ ਇੰਦਰ ਤੇ ਨਿਆਣੇ ਵਾਸਤੇ। ਉਸ ਤੋਂ ਬਾਅਦ ਫਿਰ ਆਪਾਂ ਆਵਾਂਗੇ ਘਰ। ਤੇ ਪਿੰਡ ਇੱਕ ਨਗਰ ਕੀਰਤਨ ਵੀ ਹੈ ਭਾਈ ਜੀਵਨ ਸਿੰਘ ਜੀ ਦੇ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ। ਤੁਹਾਨੂੰ ਪਤਾ ਹੀ ਹੈ ਭਾਈ ਜੀਵਨ ਸਿੰਘ ਜੀ ਕੌਣ ਸੀਗੇ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸਿਰ ਸੀਗਾ ਉਹ ਲਿਆਂਦਾ ਸੀਗਾ ਗੁਰੂ ਗੋਬਿੰਦ ਸਿੰਘ ਜੀ ਕੋਲ। ਆ ਹੈਗਾ ਨਹਿਰ ਦਾ ਵਿਊ, ਸੋਹਣਾ ਲੱਗਦਾ ਵਾ, ਚੀਜ਼ਾਂ ਸੋਹਣੀਆਂ ਲੱਗਦੀਆਂ ਜਿਹੜੀਆਂ ਕੁਦਰਤੀ ਹੁੰਦੀਆਂ ਨੇਗੀਆਂ। ਇੰਦਰ ਉਹਨਾਂ ਨੂੰ ਆਪਾਂ ਤੋਰਤਾ ਸਕੂਲ। ਦੇਖੋ ਸੂਰਜ ਮੱਧਮ ਜਿਹਾ ਹੀ ਆ, ਵਾਪਸ ਆ ਗਏ ਆਪਾਂ, ਗਲਵਸ ਵੀ ਲੈ ਲਏ ਤੇ ਹੋਰ ਵੀ ਜਿਹੜਾ ਕੰਮ ਸੀਗਾ ਜ਼ਰੂਰੀ ਨਿਪਟਾ ਲਿਆ ਵਾ। ਸੂਰਜ ਹੈਗਾ ਮੱਧਮ ਤੇ ਕਿਉਂਕਿ ਧੁੱਪ ਨਿਕਲੀ ਨਹੀਂ ਹੈਗੀ, ਇੰਨਾ ਕੁ ਸੂਰਜ ਜਿਹੜਾ ਨਿਕਲਿਆ ਸੀ ਤੇ ਅੱਜ ਵੀ ਸੂਰਜ ਹੈ ਨਹੀਂ ਗਾ, ਧੁੰਦ ਬਹੁਤ ਆ। ਇੰਦਰ ਉਹਨਾਂ ਨੂੰ ਸਕੂਲੇ ਤੋਰਨ ਦਾ ਮਨ ਕਰਦਾ ਨਹੀਂ ਸੀ, ਪਰ ਘਰੇ ਵੀ ਬਹੁਤ ਸਿਰ ਖਾਂਦੇ ਆ, ਫੋਨ ਹੀ ਦੇਖੀ ਜਾਂਦੇ ਰਹਿੰਦੇ ਆ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗੁਰੂ ਗਰੀਬ।
ਤੇ ਤਿੰਨ ਜਰਨੈਲ ਅੱਗੇ ਵਧੇ, ਨਾਥ ਖਾਨ, ਗਨੀ ਖਾਨ ਤੇ ਖਵਾਜਾ ਮਹਿਮੂਦ। ਕਲਗੀਧਰ ਪਾਤਸ਼ਾਹ ਜੀ ਮਹਾਰਾਜ ਨੇ ਦੋ ਜਰਨੈਲ ਮਾਰ ਦਿੱਤੇ। ਤੀਸਰਾ ਜਰਨੈਲ ਮਹਾਰਾਜ ਕੋਲੋਂ ਡਰ ਕੇ ਦੌੜਿਆ ਤੇ ਜ਼ਫਰਨਾਮੇ ਦੇ ਅੰਦਰ ਮਹਾਰਾਜ ਕਹਿੰਦੇ ਨੇ, ਡਰੇਗਾ ਅਗਰ ਰੋਇਓ ਦੀਦ ਮੇ, ਬਾ ਯਕ ਤੀਰ ਲਾਚਾਰ ਬਖਸ਼ੀਸ ਮੇ। ਜੇ ਉਹ ਜਰਨੈਲ ਮੇਰੇ ਸਾਹਮਣੇ ਆਉਂਦਾ ਤੇ ਇੱਕ ਤੀਰ ਮੈਂ ਉਹਨੂੰ ਬਖਸ਼ ਦੇਣਾ। ਮਹਾਰਾਜ ਔਰੰਗਜ਼ੇਬ ਨੂੰ ਸਿੱਧਾ ਕਹਿੰਦੇ ਨੇ, ਔਰੰਗਜ਼ੇਬ, ਤੇਰੇ ਦੋ ਜਰਨੈਲ ਮੇਰੇ ਸਾਹਮਣੇ ਆਏ, ਮੈਂ ਇੱਕ ਇੱਕ ਤੀਰ ਬਖਸ਼ਿਆ ਤੇ ਉਹਨਾਂ ਨੂੰ ਜੰਨਤਾਂ 'ਚ ਪਾ ਦਿੱਤਾ, ਜੰਨਤਾਂ ਦੇ ਅੰਦਰ, ਸਵਰਗਾਂ ਵਿੱਚ। ਜੇ ਉਹ ਖਵਾਜਾ ਮਹਿਮੂਦ ਮੇਰੇ ਸਾਹਮਣੇ ਆਉਂਦਾ, ਪਹਿਲੀ ਗੱਲ ਤੇ ਉਹ ਖਵਾਜਾ ਮਰਦੂਦ ਵਾ, ਉਹਦੇ ਤੋਂ ਵੱਡਾ ਕਾਇਰ ਕੋਈ ਨਹੀਂ। ਜੇ ਉਹ ਮੇਰੇ ਸਾਹਮਣੇ ਆਉਂਦਾ ਤੇ ਇੱਕ ਤੀਰ ਮੈਂ ਉਹਨੂੰ ਵੀ ਬਖਸ਼ ਦੇਣਾ ਸੀ, ਹੁਣ ਉਹਨੇ ਜਹੰਨਮ ਦੀ ਅੱਗ ਵਿੱਚ ਸੜਨਾ ਵਾ। ਇਹ ਮਹਾਰਾਜ ਦੇ ਬੋਲ ਸੀ। ਮਾਨਯੋਗ ਸੰਗਤ ਜੀ, ਇਹ ਤਿੰਨ ਜਰਨੈਲ ਮਾਰੇ ਗਏ। ਸਿੱਖਾਂ ਨੇ ਕੀ ਕਰਨਾ ਕੀਤਾ? ਜਿੰਨੀਆਂ ਪੌੜੀਆਂ ਲੱਗੀਆਂ ਸੀ, ਮਾਰੇ ਧੱਕੇ, ਪੌੜੀਆਂ ਸਾਰੀਆਂ ਪਿਛਾਂਹ ਸੁੱਟ ਦਿੱਤੀਆਂ। ਫਿਰ ਮਾਨਯੋਗ।
ਇੱਥੋਂ ਇੱਕ ਪੜਾ ਦੇਖ ਕੇ ਆਪਾਂ ਚੱਲੇ ਹਾਂ ਘਰ, ਕਿਉਂਕਿ ਠੰਡ ਆ, ਧੁੰਦ ਵੱਧਦੀ ਜਾਂਦੀ ਹੈ ਤੇ ਆਪਾਂ ਘਰ ਜਾ ਕੇ ਦੇਖਦੇ ਹਾਂ। ਇੰਦਰ ਉਹਨਾਂ ਨੂੰ ਵੀ ਟਾਈਮ ਨਾਲ ਸੌਣਾ ਹੁੰਦਾ ਕਿਉਂਕਿ ਜਲਦੀ ਉੱਠੇ ਹੁੰਦੇ ਆ। ਤੇ ਤੁਸੀਂ ਵੀ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਇਹ ਸਾਡੀ ਛੋਟੀ ਜਿਹੀ ਵੀਡੀਓ ਸੀ।